ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਇਸ ਸਮੇਂ ਅਸੀਂ ਚਮੁੰਡਾ ਦੇਵੀ ਤੋਂ 3-4 ਕਿਲੋਮੀਟਰ ਪਿੱਛੇ ਹੈ ਤੇ ਇਹ ਨਦੀ ਉਹੀ ਜਿਹੜੀ ਚਮੁੰਡਾ ਦੇਵੀ ਦੇ ਕੋਲ ਤੋਂ ਨਿਕਲ ਕੇ ਆ ਰਹੀ ਹੈ। ਬਹੁਤ ਸੋਹਣੀ ਤਾਜ਼ੀ ਹਵਾ ਚੱਲ ਰਹੀ ਹੈ, ਤਾਜ਼ਾ ਪਾਣੀ ਚੱਲ ਰਿਹਾ ਹੈ ਤੇ ਇੱਥੇ ਬੈਠ ਕੇ ਅਸੀਂ ਹੁਣ ਬਣਾਵਾਂਗੇ ਚੌਲ, ਕਿਉਂਕਿ ਭੁੱਖ ਸਾਨੂੰ ਕਾਫੀ ਲੱਗੀ ਹੋਈ ਆ। ਚੌਲ ਬਣਾ ਕੇ ਖਾਵਾਂਗੇ, ਤੁਹਾਨੂੰ ਵੀ ਦਿਖਾਵਾਂਗੇ। ਅਸੀਂ ਤਾਂ ਜੀ ਦੋ ਤਿੰਨ ਜਗ੍ਹਾ ਪਤਾ ਕਰਿਆ ਤਾ ਵੀ ਸਾਨੂੰ ਜੇ ਉਹ ਵੀ ਮਿਲ ਜਾਂਦੀ, ਕਿਆ ਕਹਿੰਦੇ ਆਪਣੇ ਨਿਊਡਲ, ਨਿਊਡਲ ਵਾਲੀ ਗੱਲ ਬਣੀ ਨਹੀਂ ਹੈਗੀ। ਤੇ ਪਹੁੰਚ ਗਏ ਜੀ ਬਹੁਤ ਹੀ ਸਵੱਛ ਜਗ੍ਹਾ, ਤਾਜ਼ਾ ਪਾਣੀ ਜਿਹੜਾ ਉੱਪਰ ਤੇ ਆਉਂਦਾ। ਹੋ ਦੇਖੋ ਜੀ, ਇਹ ਆਹ ਦੇਖੋ ਵਾਦੀਆਂ ਦਾ ਤਾਜ਼ਾ ਪਾਣੀ। ਤੇ ਇਹਦਾ ਮਤਲਬ ਜਿਹੜਾ ਲਿਮਟ ਦਾ ਪਾਣੀ ਚੱਲ ਰਿਹਾ ਮਿੱਤਰਾ, ਇੰਨਾ ਕੁ ਪਾਣੀ ਉੱਪਰ ਚੱਲ ਰਿਹਾ ਉੱਥੇ ਚਮੁੰਡਾ ਜੀ ਦੇ, ਹਨਾ? ਹਨਾ?
ਕਿਆ ਪਤਾ ਹੁੰਦਾ ਵੀ ਦੋ ਤਿੰਨ ਜਗ੍ਹਾ ਤੇ ਇਕੱਠਾ ਹੁੰਦਾ।
ਇਹ ਨਹੀਂ, ਫਿਰ ਉੱਪਰ ਜਮਾ ਹੀ ਨਹੀਂ ਚੱਲਦਾ ਹੋਊਗਾ। ਤੇਰਾ ਕਹਿਣ ਦਾ ਮਤਲਬ ਕਿਆ ਹੈ?
ਇਹ ਉੱਪਰ ਵਾਲੇ ਉਹੀ ਆ।
ਆਹ ਬੱਲੇ, ਡੀਸੀ ਵੀ ਸਾਡਾ ਪਹੁੰਚ ਗਿਆ। ਨਾ ਨਾ ਕਰਦਾ ਕਰਦਾ ਮੁੰਡਾ ਪਹੁੰਚ ਗਿਆ। ਇਹਨੇ ਗਾਹਾਂ ਵੀ ਤੰਗ ਕਰਨਾ ਆਪਾਂ ਨੂੰ ਡੀਸੀ ਨੇ। ਇਹਨੇ ਕਹਿਣਾ ਮੇਰੇ ਤੇ ਥੱਲੇ ਜਾ ਨਹੀਂ ਹੋਣਾ, ਉੱਥੇ ਨਲਾਉਣਾ ਹੈ ਚਮੁੰਡਾ ਜੀ ਦੇ ਇਹ।
ਉਹਨੂੰ ਅਸੀਂ ਲੈ ਕੇ ਜਾਣਾ ਹੈ।
ਹਾਂ।
ਲੈ ਕੇ ਜਾਣਾ ਫਿਰ, ਆ ਗੱਲ ਅਸੀਂ ਕਰਨਾ।
ਨਹੀਂ ਲੈ ਕੇ ਜਾਣਾ। ਹਾਂ, ਫਿਰ ਜਾਊਂਗਾ ਡੀਸੀ।
ਪਿਆਜ਼ਾਂ ਵਾਲਾ ਲਫਾਫਾ ਵੀ।
ਡੀਸੀ ਵੈਸੇ ਹਾਰ ਤਾਂ ਮੰਨਦਾ ਨਹੀਂ ਹੈਗਾ ਤੂੰ।
ਚੱਲ ਦੇਖ ਲੂੰਗੇ, ਪਰ ਹੁਣ ਤਾਂ ਮਸੀਂ ਪਹੁੰਚੇ। ਅੱਗੇ ਮਾਤਾ ਦੀ ਮਰਜ਼ੀ ਆ।
ਅੱਛਾ, ਦੇਖੋ ਉਧਰ ਪੱਥਰ ਕਿੰਨਾ ਸੋਹਣਾ, ਕਿੰਨੇ ਸਟਾਈਲ 'ਚ ਪਿਆ, ਐਨ ਗੁਫਾ ਬਣੀ ਵੀ ਦੇਖ, ਐਨ ਕਮਰਾ। ਗੱਲ ਆ ਇੱਕ, ਜੇ ਮੀਂਹ ਮੂੰਹ ਪੈਂਦਾ ਹੋਵੇ ਬੰਦਾ ਬੈਠ ਕੇ ਬੈਠ ਸਕਦਾ, ਪਰ ਚੋਣਾ ਉੱਪਰੇ ਆ ਕੇ ਪਾਣੀ ਸਾਰਾ ਹੀ।
ਗੱਲਾਂ ਬਹੁਤ ਆ ਵਿੱਚੋਂ।
ਹਾਂ।
ਸਮਝਿਆ ਕਰੋ ਗੱਲ।
ਪੱਥਰ ਬਹੁਤ ਵੱਡੇ ਵੱਡੇ ਯਾਰ ਇੱਥੇ ਤੇ ਜਿੱਥੇ ਆਪਾਂ ਬੈਠੇ ਲੈ।
ਹੁਣ ਤਾਂ ਫਿਰ
ਲੈ।
ਚਾਹ ਵੀ ਪੀਣੀ ਜੀ।
ਚਾਹ ਵੀ ਪੀ ਲੈਣੀ ਯਾਰ, ਨਵੇੜ ਦੋ ਕੰਮ ਹੁਣ। ਐਨ ਕੈਮੀ ਜੀ ਹੋ ਜੇ ਬਾਡੀ ਦੀ। ਬੱਲੇ ਬੱਲੇ, ਆਹ ਪੱਥਰ ਕਿੱਡਾ ਬੜਾ ਹੈ।
ਉੱਪਰ ਬਈ।
ਹਾਂਜੀ।
ਗੱਲ ਜੀ, ਉਹ ਮੈਂ ਅੱਗੇ ਨੂੰ ਜਾ ਕੇ ਫਾਇਦਾ ਦੇਖ ਯਾਰ, ਇਹ ਪੱਥਰਾਂ ਨੂੰ ਟੱਪ ਕੇ ਨਾ।
ਹਾਂ।
ਉਹ ਪੌੜੀਆਂ ਨੂੰ।
ਉਹ ਵੀ ਠੀਕ ਹੈ, ਉਹ ਵੀ ਗੱਲ ਤੇਰੀ ਠੀਕ ਹੈ।
ਮੈਂ ਕੁੱਕਰ ਨਹੀਂ ਧੋਤਾ ਯਾਰ ਕਾਕੇ ਨੇ ਬਾਹਰ। ਮੈਂ ਨਹੀਂ ਧੋ ਲਿਆ, ਹੁਣ ਤਾਂ ਧੋਣ ਗਿਆ।
ਚਲ ਤੂੰ ਅਸ਼ਰੇ ਚੱਲ। ਹਾਂ, ਤੇ ਕਿੰਨਾ ਤਾਜ਼ਾ ਪਾਣੀ ਚੱਲਦਾ, ਚੱਜ ਹਾਲ ਕਾ ਘੁਮਾ ਛੱਡ ਉਹਦੇ ਵਿੱਚ, ਗੱਲਬਾਤ ਬਣ ਜੇ ਜਿਹੜੀ। ਦੇਖੋ ਹੁਣ ਖਾਣੇ ਆ ਅਸੀਂ ਚੌਲ ਜੀ। ਕਿਆ ਕਿਆ ਸਮਾਨ ਆ ਵੀ ਤੇਰੇ ਕੋਲ ਮਿੱਤਰਾ?
ਮੇਰੇ ਕੋਲ ਆ ਜੀ ਟਮਾਟਰ ਆ।
ਅੱਛਾ, ਟਮਾਟਰ ਹੋ ਗਏ ਤੇਰੇ ਕੋਲ।
ਫਿਲਹਾਲ ਮੇਰੇ ਕੋਲ ਪਿਆਜ਼ ਆ। ਤੇ ਬਾਕੀ ਦੇਖਦੇ, ਮਿਰਚਾਂ ਵੀ ਹੈਗੀਆਂ।
ਮਿਰਚ ਵੀ ਹੈਗੀ ਆ, ਯਾਨੀ ਮਸਾਲੇ ਸਾਰੇ ਆ ਕਹਿਣ ਦਾ ਭਾਵ।
ਮਸਾਲੇ ਮਸੂਲੇ ਸਾਰੇ ਆ।
ਸਵਾਦਿਸ਼ਟ ਭੋਜਨ ਵਾਲੇ।
ਜੀਰਾ ਪਾ ਕੇ ਬਣਾਉਣੇ ਚੌਲ।
ਜੀਰਾ ਪਾ ਕੇ।
ਲੋਕ ਖਾਂਦੇ ਪੀਲੇ ਚੌਲ, ਪਰ ਅਸੀਂ ਚਿੱਟੇ ਹੀ ਖਾਣੇ ਆ।
ਅਸੀਂ ਚਿੱਟੇ ਹੀ ਖਾਣੇ ਆ, ਪੀਲੇ ਨਹੀਂ ਖਾਣੇ। ਹਾਂ, ਸਾਡੇ ਕੋਲ ਹਲਦੀ ਹੈ ਹੀ ਨਹੀਂ।
ਅੱਜ ਪਾਉਣੀ ਨਹੀਂ ਕਹਿੰਦੇ ਹਲਦੀ।
ਹੈ ਹੀ ਨਹੀਂ।
ਨਾ।
ਅੱਜ ਇੱਥੇ ਹੋ ਹੈਗੀ, ਹੈਗੀ ਆ।
ਲੈਣੀ ਤੀ ਅਸੀਂ, ਲਿੱਤੀ ਨਹੀਂ।
ਲੱਤੀ ਨਹੀਂ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਜੇ ਪੀਲੇ ਕਰਨੇ ਹੋਏ ਤਾਂ ਬੇਸਣ ਵਾਲੀਆਂ ਮਿਰਚਾਂ ਪਈਆਂ ਸਾਡੇ ਕੋਲ।
ਉਹ ਵੀ ਹਾਂ, ਬੇਸਣ ਵਾਲੀਆਂ ਮਿਰਚਾਂ ਸਾਡੇ ਕੋਲ ਪਈਆਂ।
ਫਿਰ ਪੀਲੇ ਹੋ ਜਾਣੇ।
ਚਲੋ ਜੀ, ਥੋੜ੍ਹੀ ਦੇਰ ਤੱਕ ਮਿਲਦੇ ਹਾਂ ਤੁਹਾਨੂੰ ਦੁਬਾਰੇ ਫੇਰ।
ਤੇ ਹੁਣ ਲਿਖਣਾ ਤਾਂ ਹੈ ਹੀ ਆ।
ਇਹ ਲੈ ਹੈ, ਮੈਨੂੰ ਦੱਸ ਦਿਓ ਕਿੱਧਰ ਰੱਖਣਾ ਤੁਸੀਂ।
ਬਾਬੇ ਇਹਨੇ ਚਲਾਤਾ ਬਾਈ ਆਹ, ਠੀਕ ਆ। ਪਾਣੀ ਦੇ ਵਗ ਰਿਹਾ ਯਾਰ।
ਆਹ ਦੇਖ ਕਿੰਨੀ ਵਧੀਆ ਆਈਟਮ ਆ, ਕਾਲਾ ਉਹ ਨਿਕਲਿਆ ਵਾ ਥੱਲੇ ਤੇ।
ਪੱਥਰ।
ਕਾਲਾ ਪੱਥਰ ਚਾਚੇ, ਸ਼ਿਵਲਿੰਗ ਵਾਲਾ, ਆਹ ਸ਼ਿਵਲਿੰਗ ਪੱਥਰ ਆ ਇਹ।
ਇਹਨੇ ਤਾਂ ਪੱਥਰ ਟਕਾਇਆ ਹੋਇਆ ਬੜਾ। ਖੜ ਜਾ, ਖੜ ਜਾ, ਖੜ ਜਾ, ਖੜ ਜਾ, ਪਾਣੀ ਆਉਣਾ ਇੱਥੇ। ਹੈਗਾ ਉਹ ਤਾਂ ਕਿੰਨਾ ਪਾਣੀ ਪਾਣੀ। ਚੱਲ। ਬਸ ਕਰ। ਲਿਆ ਜੀ, ਲਿਆ ਜੀ। ਬਾਈ, ਉਧਰੋਂ ਆਏ।
ਲਾਲ ਮਿਰਚ ਆ ਇਹਦੇ।
ਹਾਂ। ਅੱਛਾ। ਲਓ ਜੀ, ਹੋ ਗਿਆ ਕੰਮ ਸ਼ੁਰੂ। आग बाल कर तेल चढ़ा दिया। जीरा बीच में कहाँ से डालेगा रे भाई? डाल बीच में, ਤੇਲ ਤਾਂ ਤੇਰਾ ਭੁੱਜਿਆ ਪਿਆ।
ਗਰਮ ਤਾਂ ਹੋ ਗਿਆ।
ਚਾਚਾ ਉਹ ਚਲ ਗਿਆ ਚਾਹ ਮਾਂਜਣ, ਚਾਹ ਵਾਸਤੇ ਹੈ। ਸਾਊਂਡ ਹੈ ਜੀ ਥੋੜ੍ਹੀ ਜਿਹੀ ਉਰੇ ਸਾਂ ਸਾਂ ਦੀ ਆਉਣੀ ਆ ਜ਼ਰੂਰ ਆ ਤੁਹਾਨੂੰ, ਇਹਦਾ ਅਸੀਂ ਕੋਈ ਹੱਲ ਨਹੀਂ ਕਰ ਸਕਦੇ। ਇਹ ਕੁਦਰਤੀ ਆਵਾਜ਼ ਆ, ਕੁਦਰਤੀ ਪਾਣੀ ਦੀ ਆਵਾਜ਼ ਕਹਿੰਦੇ ਜਿਹਨੂੰ, ਉਹ ਹੈਗੀ ਹੈ ਜੀ ਇਹ।
ਕਿੰਨਾ ਕੁ ਜੀਰਾ?
ਜੀਰਾ ਦਿਖਾਈ। ਵਾਧੂ ਆ, ਵਾਧੂ ਆ, ਵਾਧੂ ਆ ਬਾਬੇ। ਬਸ, ਬਸ। ਤੇਲ ਵੀ ਜ਼ਿਆਦਾ ਪਾ ਲਿਆ ਤੁਸੀਂ ਬਾਬੇ। ਤੇਲ ਜ਼ਿਆਦਾ ਪਾ ਲਿਆ। ਖੁਸ਼ਬੂ ਆ ਗਈ। ਪਾ ਵਿੱਚ ਹੁਣ ਚੱਕ ਕੇ ਪਿਆਜ਼ ਰਾਹੀਂ। ਬਣਨਗੇ ਚੌਲ, ਖਾਵਾਂਗੇ ਚੌਲ। ਚੱਲ।
ਕੀ ਲਿਫਾਫਾ ਦੇ? ਤੁਸੀਂ ਉਹ ਤੇ ਲਿਫਾਫਾ ਦੇ ਦੇ ਤੈਨੂੰ।
ਹਾਂ, ਤਾਂ ਲਿਫਾਫਾ ਢੇਰੀ ਤਾਂ ਕਰਨਾ ਤਾਂ ਵਿੱਚ ਵਿੱਚ ਝਾੜ ਉਹ ਸਕਦਾ ਤਾ ਨਾ ਥੱਲੇ ਤੇ ਰੇਤਾ ਰੂਤਾ ਜਿਹਾ।
ਮੈਂ ਢੇਰੀ ਥੋੜ੍ਹੀ ਕਰਨਾ ਤਾਂ ਐਂ ਬਣਦਾ।
ਅੱਛਾ। ਲੱਗੀ ਖੁਸ਼ਬੂ ਜੀ ਆਉਣ।
ਚੱਪਲਾਂ ਕੋਲ ਰੱਖੀਆਂ, ਉਰੇ ਕਰ ਲਾ।
ਹਾਂ ਚਾ, ਕਿਆ ਕਹਿੰਦਾ?
ਚੱਪਲਾਂ ਤਾਂ ਇੱਧਰ ਕਰ ਦੇਣੀਆਂ ਸੀ।
ਚੱਪਲਾਂ ਹਾਂ ਕਰ ਲਓ ਇੱਧਰ ਨੂੰ, ਕੋਈ ਚੱਕਰ ਨਹੀਂ।
ਚਲ ਇੱਧਰ ਰੱਖ ਲਓ ਚੱਪਲਾਂ। ਪਹਿਲਾਂ ਪਲਾਨ ਆਇਆ ਤਾਂ ਮੈਂ ਕਿਹਾ ਵੀ ਇੱਧਰ ਬਣਾਉਣਾ ਸ਼ਾਇਦ, ਪਰ ਸਾਨੂੰ ਓਟ ਚਾਹੀਦੀ ਸੀ, ਉਹ ਵੀ ਗੱਲ ਠੀਕ ਹੈ।
ਦੋ ਪਾਣੇ ਟਾਇਰ।
ਓਹੋ, ਇਹ ਵੱਢ ਲਾ ਸਾਰੀ, ਜਦ ਸਿਰੇ ਪਰ ਬਣ ਗਿਆ ਜਾ ਕੇ ਜਦ ਪਾ ਦੀ ਚਾਹੇ ਇਹਨਾਂ ਨੂੰ ਤਾਂ। ਇਹ ਤਾਂ ਆਪਾਂ ਨੂੰ ਐਜ਼ ਸਲਾਦ ਵਰਕ ਹੈ ਇਹ।
ਅੱਛਾ।
ਸਮਝ ਗਿਆ? ਬਣਾ ਉਹ ਬਣਾ ਕੇ ਗਲਾਸ ਕੇ ਕੁੱਟ ਕੇ ਪਾਉਣੇ ਵਿੱਚ ਤਾਂ ਦੇਖ ਲੈ ਚਾਚਾ ਕਿਆ ਲੱਗ ਗਿਆ ਕਰਨ।
ਉਹ ਲਿਆਉਂਗਾ ਪੇਸਟ ਪੂਸਟ ਸਾਰੇ।
ਅੱਛਾ, ਚਾਚਾ ਪੇਸਟ ਲੈ ਕੇ ਆਊਗਾ ਚੱਕ ਕੇ।
Ginger paste. ਜਿਹੜੇ ਕੁੱਕਰ 'ਚ ਕੱਲ ਅਸੀਂ ਚਾਹ ਬਣਾਈ ਆ।
ਉਹਦੇ ਵਿੱਚ ਅੱਜ ਚਾਵਲ ਲੱਗੇ ਬਣਨ। ਜਿਹੜੇ ਕੁੱਕਰ 'ਚ ਚਾਹ ਬਣਾਈ ਉਹ 'ਚ ਚਾਵਲ ਲੱਗੇ ਬਣਨ। ਮਾ ਪਾਤਾ ਜੀਰਾ ਤਾਂ ਪਾਤਾ ਸੀ।
ਆ ਤੇਰਾ ਜੀਰਾ। ਬਸ।
ਚਾਹ ਦੀ ਤਿਆਰੀ ਚੱਲ ਪਈ ਜੀ। ਕੁੱਕਰ ਬਣਾ ਕੇ ਰੱਖਤਾ ਚਾਚੇ ਨੇ ਸਾਈਡ ਪਰ, ਹੁਣ ਬਾਕੀ ਚਾਚਾ ਹੀ ਜਾਣਦਾ ਵੀ ਕਿਆ ਚੱਕਰ ਹੈ।
ਉਹ ਐਵੇਂ ਮਰ ਜੀ ਹਵਾ ਉਹ ਲੱਗ ਜਾਊ, ਗਰਮੈਸ਼ ਜੀ ਨਾਲ ਬਣ ਜਾਣਾ ਭਾਫ ਨਾਲੇ ਉਹਨੇ ਜਿਹੜਾ ਕਸਰ ਆ।
ਸਮਝ ਗਿਆ, ਸਮਝ ਗਿਆ, ਸਮਝ ਗਿਆ। ਬੰਦਾ ਘਟੇ ਗਿਆ ਇੱਕ ਆਪਣਾ। ਅੱਗ ਪੂਰੀ ਬਲ ਰਹੀ ਹੈ ਇਹਦੀ।
ਹਾਂ।
ਹਾਂ, ਸਮਝ ਗਿਆ ਮੇਰਾ ਕਿਆ ਕਹਿਣਾ ਤਾਂ। ਮੇਰਾ ਕਹਿਣ ਦਾ ਭਾਵ ਹੈ ਤਾਂ ਵੀ ਅੱਗ ਪੂਰੇ ਪਾ ਦੇ ਚਾਚੀ ਯਾਰ, ਚਾਹ ਪੱਤੀ ਦਾ ਪਾ ਦੇ ਮੜੀ ਜੀ ਇੱਕ। ਹਾਂ, ਆ ਕੇ ਚੀਨੀ ਇਹ ਬਾਅਦ ਚ ਪਾ ਦੀ ਸਾਨੂੰ ਕੱਢ ਕੇ ਯਾਰ। ਚ ਪਾ ਦੇ, ਦੇਖੀ ਜਾਊ ਅੱਜ ਯਾਰ।
ਫੁੱਲਣ ਦੇ ਗੋਲੀਆਂ ਦੇ ਪੱਤੇ ਕਾਹਦੇ ਵਾਸਤੇ ਲਿਆਂਦੇ?
ਗੋਲੀਆਂ ਦੇ ਪੱਤੇ ਕਾਹਦੇ ਵਾਸਤੇ ਲਿਆਉਂਦੇ?
ਘੱਟ ਬਣਾ ਲਾ, ਚੀਨੀ ਘੱਟ ਪਾਉਣਾ ਮੈਂ ਬਸ, ਲੈ ਘੱਟ ਪਾਤੀ।
ਕੁਲਵਿੰਦਰ ਸਾਡੇ ਕੋਲ ਤੇ ਚਲੇ ਗਿਆ ਜੀ। ਠੀਕ ਆ, ਚੱਲ। ਉਹ ਸੁਦਾਗਰ ਸਿੰਘ ਫੈਨੀ ਨੂੰ ਵੀ ਬੁਲਾ ਲਓ ਉੱਧਰ ਜਾ ਕੇ, ਕਿਹਦਾ ਫੋਨ ਲੱਗ ਗਿਆ ਸੁਣਨ ਉਹ।
ਪਰ ਪਿਆ ਹੋਣਾ।
ਲਓ ਜੀ, ਹੁਣ ਚਾਹ ਧਰਤੀ ਜੀ। 5-10 ਮਿੰਟ ਤੱਕ ਜੀ ਅਸੀਂ ਫਿਰ ਆਪਣਾ ਇੱਧਰ ਕੁੱਕਰ ਵਾਲਾ ਹਿਸਾਬ ਕਿਤਾਬ ਦੇਖਾਂਗੇ ਜੀ।
ਇਹ ਵੀ ਹੋਣਾ ਇਹ।
ਲਓ ਜੀ, ਬਣ ਗਏ ਚਾਵਲ, ਸੰਗਤਾਂ ਲੱਗੀਆਂ ਖਾਣ।
ਬਹੁਤ ਬਹੁਤ ਧੰਨਵਾਦ ਜਿਹੜਾ ਹੋ ਗਿਆ ਗਿਆ।
ਹਾਂ ਆਇਆ ਚੇ।
ਹਾਂਜੀ।
ਦੇਖਿਆ ਟੇਸਟ ਵੀ ਕਿੱਦਾਂ ਦਾ ਬਣਾ?
ਐਨ ਘੈਂਟ ਸਿਰੇ।
ਸਿਰਾ।
ਸਿਰਾ ਸਿਰਾ।
ਲੋਕੇਸ਼ਨ
ਦੇਖੋ ਨੰਬਰ 1 ਆ ਬਈ।
ਆ
ਤਾਂ ਸਵਾਦ ਆ ਗਿਆ, ਇਹ ਨੰਬਰ ਕੱਢ ਲਾ, ਮੈਂ ਸਦਾ ਕਰਵਾਈ ਦਾ।
ਆ ਸੁਦਾਗਰ ਬਾਈ ਦਾ।
ਗਾਲਾਂ ਵੀ ਮੈਨੂੰ ਵੀ ਵੱਧ ਕੱਢਦਾ ਇਹ।
ਯਾਰ ਦੋਸਤੀ ਮੈਂ ਕਰ ਜਾ ਕੁਛ।
ਲਓ ਜੀ, ਇਹ ਖਾ ਕੇ ਮਿਲਦੇ ਜੀ ਤੁਹਾਨੂੰ, ਪੂਰਾ ਸਵਾਦ ਆ ਰਿਹਾ ਜੀ। ਆ ਦੇਖੋ, ਨਾਲ ਲਗਾਏ ਨੂੰ ਪਿਆਜ਼, ਰਾਤ ਵਾਲੀਆਂ ਮਿਰਚਾਂ ਵੀ ਖਤਮ ਹੋ ਚੱਲੀਆਂ ਜੀ।
ਭਾਈ ਹੋਰ ਕੋਲ ਹੋਰ ਪਾਣੀ।
ਰਾਤ ਵਾਲਾ ਸਮਾਨ ਬਚਿਆ ਵਾ ਕੱਲ੍ਹ ਵਾਲੇ ਪਕੌੜਿਆਂ ਦਾ।
ਜ਼ਿਆਦਾ ਥੋੜੇ ਵਾਲੇ।
ਤੇ ਚਲੋ ਜੀ, ਖਾ ਕੇ ਮਿਲਦੇ ਜੀ ਬਾਅਦ ਚ। ਹੁਣ ਚਾਚਾ ਲੱਗਿਆ ਬਈ ਚਾਹ ਪੀਣ ਬੈਠਾ, ਉੱਧਰ ਵੀ ਬੈਠਾ, ਅਲੱਗ ਅਲੱਗ ਸਾਰੇ ਜਣੇ ਚਾਹ ਲੱਗੇ ਵੇ ਆਪਣੀ ਆਪਣੀ ਪੀਣ।
ਜੇ ਠੰਡ ਲੱਗਦੀ ਹੋਵੇ ਬੰਦੇ ਨੂੰ ਨਹਾਉਣ ਵੇਲੇ, ਨਾਲ ਚਾਹ ਲੈ ਲਓ। ਐਕਸਪੈਰੀਮੈਂਟ ਕਰਦੇ ਸੀ ਯਾਰ। ਉੱਧਰ ਠੰਡ ਚੜ੍ਹਦੀ ਆ ਉੱਧਰ।
ਕਿੰਨੇ ਬੋਰਾਂ ਦਾ ਪਾਣੀ ਆ ਇਹ?
ਇਹ ਘੱਟ ਤੋਂ ਘੱਟ ਜ਼ਿਆਦਾ ਨਹੀਂ, 50 ਬੋਰ।
50 ਬੋਰਾਂ ਦਾ ਇੰਨਾ ਕੁ ਹੋਊਗਾ ਨਾ, 100 ਬੋਰ, 4 ਇੰਚੀ ਪ੍ਰੈਸ਼ਰ ਉਹ ਵੀ।
50 ਕੁ ਬੋਰਾਂ ਦਾ।
ਨਹੀਂ, ਇੱਥੇ ਦੇਖ ਆ ਖਾਲਾ।
ਭਾਈ ਨਹੀਂ।
ਮੰਨ ਲੈ ਗੱਲ, ਤੈਨੂੰ ਦੱਸਤਾ, ਘੱਟੋ ਘੱਟ 100 ਬੋਰ ਦਾ ਪਾਣੀ ਹੈ। 100 ਤੇ ਵੀ ਮੈਂ ਥੋੜਾ ਜਿਹਾ ਜ਼ਿਆਦਾ ਕਹਿ ਸਕਦਾ, ਕਿਉਂਕਿ ਇਹਦੀ ਹਰ ਇੱਕ ਜਗ੍ਹਾ ਦਾ ਦੇਖ ਲੈ, ਜਿੱਥੇ ਇੱਥੇ ਧਰਾਮਾਂ ਹੀ ਗਿਰਦੀਆਂ ਥੱਲੇ ਨੂੰ, ਤਾਂ ਹਰ ਇੱਕ ਜਗ੍ਹਾ ਪੰਜ ਪੰਜ ਬੋਰਾਂ ਦਾ ਪਾਣੀ ਗਿਰ ਰਿਹਾ ਸਿੱਧਾ ਹੀ। ਇੱਥੇ ਤਾਂ ਤੂੰ ਬੇਗਣ ਤੇ ਸਮਝ ਲੈ।
ਇੰਨਾ ਬੋਰ ਦਾ ਪਾਣੀ ਹੁੰਦਾ।
ਹਾਂ, ਫੇਰ 100 ਬੋਰਾਂ ਦਾ ਕਿੰਨਾ ਹੋਇਆ?
100 ਬੋਰ ਰੱਖ ਲਓ ਪੈਪ। ਕਿੰਨੀ ਉਹਦਾ ਪਾਣੀ ਸਪੀਡ 'ਚ ਪੈਂਦਾ ਹੈ, ਇੰਨੀ ਸਪੀਡ ਤੇ ਨਹੀਂ ਹੈਗੀ ਇਹ।
ਉਹ ਕਾਨ ਨਹੀਂ ਸਪੀਡ ਆ, ਦੇਖ ਲੈ ਤਾਂ ਨੱਕੇ ਨੁੱਕੇ ਸਾਰੇ ਤੋੜ ਦੇਣੇ ਨੇ। ਉਧਰ ਦੇਖ ਲੈ, ਕਰੇ ਖਾਲ ਚੱਲਦੀ ਦੇਖੀ।
100 ਬੋਰ ਕਰਨਾ।
ਹੁਣ 100 ਬੋਰ ਕਰਕੇ ਫੇਰ ਤਸੱਲੀ ਕਰਾਂਗੇ। ਹੈਂ, ਚਾਹ ਵਾਲਾ ਸਵਾਦ ਆ ਗਿਆ। ਹਾਏ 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 ਹਾਏ। ਚਲੋ ਜੀ, ਠੀਕ ਹੈ ਜੀ, ਹੁਣ ਮੈਂ ਵੀ ਪੀ ਲਵਾਂ ਚਾਹ। ਮੈਂ ਵੀ ਪੈਰ ਜੇ ਮਾੜੇ ਜਿਹੇ ਪਾਣੀ 'ਚ ਨੂੰ ਲਟਕਾ ਕੇ ਬੈਠਣਾ, ਫਿਰ ਚਾਹ ਪੀ ਕੇ ਉਸ ਤੋਂ ਬਾਅਦ ਦੇ ਵਿੱਚ ਮਿਲਦੇ ਹਾਂ ਜੀ ਤੁਹਾਨੂੰ ਦੁਬਾਰੇ ਫੇਰ। ਚਾਚੇ ਦੀ ਚਾਹ ਹੈਗੀ, ਚਾਚੇ ਦੀ ਚਾਹ। ਉਹ ਵੀ ਫੜਾਉਂਦੇ ਨੇ ਲਿਫਾਫਾ। ਆਹ ਵੇਸਟਿੰਗ ਵਾਲਾ ਲਿਫਾਫਾ ਜੀ, ਦਿਖਾ ਉੱਧਰ। ਆਹ ਜੀ ਸਾਡਾ ਵੇਸਟਿੰਗ ਸਮਾਨ ਹੈ ਜੀ ਸਾਰਾ ਹੀ, ਜਿਹੜਾ ਜੀ ਜਾਊਗਾ ਬਾਹਰ। ਇੱਥੇ ਪੂਰਾ ਖਾਸ ਧਿਆਨ ਰੱਖਿਆ ਗਿਆ ਸਾਫ਼ ਸਫਾਈ ਦਾ। ਪਤਾ ਨਹੀਂ ਕਿੰਨੇ ਕੁ ਲੋਕਾਂ ਨੇ ਆ ਕੇ ਹੋਰ ਵੀ ਬੈਠਣਾ ਹੋ ਸਕਦਾ। ਹਾਂ, ਕਰ ਗਿਆ ਚੜ੍ਹਾਈ, ਗਿਰ ਗਿਆ? ਅੱਛਾ, ਮਾ ਇਹ ਮੈਂ ਕਿਹਾ ਧੋਣੇ ਨਾ ਲੱਗ ਜੀ ਕਿਤੇ। ਉਹ ਦੂਆ ਲਿਫਾਫਾ ਵੀ ਲੈ ਜਾ ਨਾਲ। ਆ ਤੈਨੂੰ ਢੱਕਣ ਲਾਉਣ ਨੂੰ ਕਿਹਾ ਤਾ ਤੇ ਇਹ ਨਹੀਂ ਲੱਗਿਆ। ਇਹਨੂੰ ਲਾ ਦੇ। ਤੇ ਉਹ ਸਮਾਨ, ਉਹ ਸਮਾਨ, ਉਹ ਸਮਾਨ ਹੈਗਾ ਵਾ, ਚਲੇ ਜਾਣਾ ਆਪਣਾ ਵੰਡਵਾਂ। ਡੀਸੀ ਜੀ ਅਸੀਂ ਤੋਰਤਾ, ਡੀਸੀ ਦਾ ਪੈਰ ਹੈਗਾ ਥੋੜ੍ਹਾ ਜਿਹਾ ਇੱਕ ਸਲੋ। ਇਹਨੂੰ ਦੱਸਤਾ ਵੀ ਆਰਾਮ ਨਾਲ ਪੱਥਰਾਂ ਨੂੰ ਹੱਥ ਲਾ ਲਾ ਕੇ ਤੂੰ ਉੱਥੇ ਤੱਕ ਪਹੁੰਚ, ਉੱਥੇ ਤੱਕ ਹਾਂ ਹੱਥ ਫੜ ਕੇ ਲੈ ਜਾਣਾ ਸੀ ਇਹਨੂੰ ਫਿਰ। ਚਲੋ ਬਈ ਮਿੱਤਰੋ, ਵਾਹ ਜੀ ਵਾਹ, ਆਹ ਗੱਲਬਾਤ ਹੈ, ਐਵੇਂ ਆ। ਖਾਓ ਪੀਓ ਕਰੋ ਆਨੰਦ ਮਹਾਰਾਜ ਜੀ। ਕਿਹੜਾ ਗਾਣਾ ਦਾ? ठंडे ठंडे पानी से, ठंडे ठंडे पानी से नहाना चाहिए, गाना आए या ना आए, गाना चाहिए। ਪਤਾ ਨਹੀਂ ਟਿਊਨ ਅਸੀਂ ਕੋਈ ਹੋਰੇ ਫੜ ਲਈ। ਆਏ ਰੱਬਾ ਮੇਰਿਆ। ਲਓ ਜੀ, ਪਰਬਤ, ਬਰਫ਼ ਵਾਲਾ ਪਰਬਤ।
ਹਾਂ, ਵੱਡਾ ਲਿਫਾਫਾ ਇੱਕ ਹੋ ਗਿਆ।
ਉਹ ਇੱਥੇ ਨੂੰ ਜਾਣਾ।
ਇੱਥੇ ਨੂੰ ਕ੍ਰਾਸ ਨਹੀਂ ਨਾ ਹੋਣਾ।
ਹਾਂ, ਸਮਾਨ ਆ ਕੋਲ।
ਨਾ ਜਾ ਹੋ ਜਾਣਾ।
ਯਾਰ ਇੱਥੇ ਨੂੰ ਔਰੇ ਦਾ ਰਸਤਾ।
ਉਹ ਚਾਚੇ ਯਾਰ ਰੱਖ, ਆ ਜਾ, ਨਿਕਲ ਜਾ।
ਯਾਰ ਜਾਂਦੀਆਂ ਤੀਆਂ ਉਰੇ ਬੀਬੀਆਂ ਉਰੇ ਵੀ।
ਓਹੋ, ਤੂੰ ਜਾ ਫਿਰ।
ਮੈਂ ਦੇਖਦਾ ਟਰਾਈ ਕਰਕੇ।
ਹਾਂ ਹਾਂ, ਇਹ ਦੇਖ ਹੁਣ ਸੱਜੇ ਹੱਥ ਨੂੰ ਰਸਤਾ ਦੇ ਤਾਂ ਹੈਗਾ ਨਾ ਸੱਜੇ ਹੱਥ ਨੂੰ। ਹਾਂ, ਉਹ ਐ ਚਲੇ ਜਾ ਆਇਓ, ਉਹ ਸਿੱਧਾ। ਅੱਛਾ, ਇਹ ਆਪਣੇ ਪਾਸੇ ਨੂੰ ਜਾਂਦਾ, ਇਹਦੀ ਮਾਜਰੀ ਆ ਬਾਈ, ਸਿੱਧੀ ਜਿਹੀ ਗੱਲ ਆ। ਚਾਚਾ ਹੋ ਗਿਆ ਆਪਣੇ ਕੋਲ ਆ, ਸਮਾਨ ਆਪਣੇ ਕੋਲ ਜ਼ਿਆਦਾ ਨਹੀਂ ਰਹਿ ਗਿਆ। ਚੱਲ ਠੀਕ ਹੈ, ਚਲੋ ਜੀ ਠੀਕ। ਲਓ ਜੀ, ਅੱਜ ਅੱਠਿਓਂ ਆ ਤੇ ਸ਼੍ਰੀ ਚਮੁੰਡਾ ਧਾਮ, ਨਦੀਕੇਸ਼ਵਰ, ਨੰਦਕੇਸ਼ਵਰ, ਚਮੁੰਡਾ ਨੰਦਕੇਸ਼ਵਰ ਦਰਬਾਰ, ਚਮੁੰਡਾ ਮਾਤਾ ਹੀ ਬੋਲਦੇ ਆ ਜੀ। ਤੇ ਸੰਗਤਾਂ ਬਹੁਤ ਦਰਸ਼ਨ ਕਰਨ ਆਈਆਂ ਹੋਈਆਂ ਨੇ। ਅਸੀਂ ਕਰਾਂਗੇ ਪਹਿਲਾਂ ਥੱਲੇ ਜਾ ਕੇ ਇਸ਼ਨਾਨ। ਇਸ਼ਨਾਨ ਕਰਨ ਤੋਂ ਬਾਅਦ ਵਿੱਚ ਫਿਰ ਮੱਥਾ ਟੇਕਾਂਗੇ ਜੀ। ਹਾਂ, ਆ ਜਾਓ। ਹਾਂ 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 ਹਾਂ, ਇਸ਼ਨਾਨ ਕਰਨਾ ਪਹਿਲਾਂ। ਇੱਧਰ ਜੀ ਹਵਨ ਵਗੈਰਾ ਹੋ ਰਹੇ ਹੈ ਜੀ, ਪੰਡਤ ਸਾਹਿਬਾਨ ਬੈਠੇ ਨੇ। ਆਇਆ ਚੇ। ਇਹ ਮੰਦਿਰ ਦੀ ਉਸਾਰੀ ਹੈ ਜਿਹੜੀ ਇਹ ਹੋ ਰਹੀ ਹੈ ਜੀ। ਨਵੇਂ ਮੰਦਿਰ ਦੀ ਹੋ ਰਹੀ ਹੈ ਜੀ, ਨਵੇਂ ਮੰਦਿਰ ਦੀ ਉਸਾਰੀ। ਹਨੂਮਾਨ ਜੀ ਦੀ ਮੂਰਤ। ਲਓ ਜੀ, ਬੋਟਿੰਗ ਸਿਸਟਮ ਵੀ ਸ਼ੁਰੂ ਕੀਤਾ ਹੋਇਆ ਇੱਥੇ ਇਹਨਾਂ ਨੇ। ਇਹਦੇ ਅੰਦਰ ਹੀ ਅੰਦਰ ਬੋਟਿੰਗ ਕਰ ਸਕਦੇ ਆ। ਲਓ ਵੀ ਚਾਚਾ ਸ਼ਿਵ ਜੀ ਮਹਾਰਾਜ।
ਆਪਾਂ ਚੱਲਦੇ ਹਾਂ ਹੁਣ ਥੱਲੇ ਨੀਚੇ, ਉਹ ਪੁਲ ਕ੍ਰਾਸ ਕਰਕੇ ਆਪਾਂ ਥੱਲੇ ਉਤਰ ਕੇ ਉੱਥੇ ਇਸ਼ਨਾਨ ਕਰਦੇ ਹਾਂ ਬਾਹਰ, ਠੀਕ ਹੈ ਨਾ? ਚੱਲ ਆ ਜਾ, ਬਾਕੀ ਆ ਕੇ ਫਿਰ ਨਮਸਕਾਰ ਕਰ ਲਾਂਗੇ। ਤੂੰ ਇੱਥੇ ਬੈਠ ਜਾ, ਚਾਹੇ ਉੱਥੇ ਬੈਠ ਜੀ, ਠੀਕ ਹੈ? ਉਹ ਨੇੜੇ ਤੇੜੇ ਨਹੀਂ, ਠੀਕ ਹੈ ਨਾ? ਨਹੀਂ, ਸੁਣ ਮੇਰੀ ਗੱਲ, ਜੇ ਤਾਂ ਘੁੰਮਣਾ ਵੀ ਹੈ ਨਾ ਡੀਸੀ, ਇੱਥੇ ਵੀ ਘੁੰਮਣਾ, ਇੱਥੇ ਵੀ ਘੁੰਮ ਲੈ। ਆਹ ਥੱਲੇ ਵੀ ਬਹੁਤ ਸੋਹਣੀਆਂ ਫੋਟੋ ਵਗੈਰਾ ਹੁੰਦੀਆਂ ਹਨਾ। ਚੱਲ ਵੀ ਚੱਲੀਏ ਆਪਾਂ ਥੱਲੇ ਨੂੰ।
ਮੈਂ ਨਾ ਇੱਕ ਬਹੁਤ ਪੁਰਾਣੀ ਫਿਲਮ ਦੇਖੀ ਹੈ।
ਹਾਂ।
ਉਹਦੇ ਮੰਦਿਰ ਵੀ ਬਹੁਤ ਪੁਰਾਣਾ ਵਾ, ਮਤਲਬ ਹੁਣ ਤਾਂ ਡਿਵੈਲਪ ਹੋ ਗਿਆ।
ਹਾਂ।
ਮਤਲਬ ਇਹ ਕਹਿੰਦੇ ਤੇ ਵੀ ਇਹ ਜਿਹੜਾ ਸ਼ਮਸ਼ਾਨ ਘਾਟ ਆ, ਇੱਥੇ ਡੇਲੀ ਇੱਕ ਸ਼ਵ ਜਿਹੜਾ ਫੂਕ ਹੁੰਦਾ।
ਹੁਣ ਤਾਂ ਹੈ ਨਹੀਂ ਅੱਜ ਤਾਂ।
ਮੈਂ ਉਹੀ ਤਾਂ ਹੁਣ ਮੈਂ ਦੇਖ ਰਿਹਾ।
ਠੀਕ ਹੈ, ਠੀਕ।
ਗਲਤ ਕਹਿੰਦੇ?
ਪਤਾ ਨਹੀਂ ਹੁਣ।
ਪੁਰਾਣੀ ਫਿਲਮ ਆ।
ਅੱਛਾ।
ਹਾਂ, ਮੇਰੇ ਖਿਆਲ ਤੇ ਜਿਹੜਾ ਬਾਰਡਰ ਫਿਲਮ ਦੇ ਵਿੱਚ ਉਹ ਨਹੀਂ ਹੈਗਾ, ਰੋਟੀ ਬਣਾਉਣੇ ਵਾਲਾ ਰਸੋਈਆ?
ਹਾਂ।
ਉਹਦੀ ਫਿਲਮ ਆ ਕੋਈ ਇਹ। ਇੱਥੇ ਜਾ ਕੇ ਖੜਦੇ ਲੁਕ ਲੁਕੀ ਬਣਾਉਂਦੇ। ਇਹ ਨਾਲ ਆਹ ਦਿਖਾਇਆ ਵਾ ਦੂਰ ਤੇ।
ਖਬਰ ਚ ਉਹ ਤਾਂ ਫਿਰ ਦਿਖਾਉਣ ਵਾਸਤੇ ਕੁਝ ਵੀ ਦਿਖਾ ਦਿੰਦੇ ਆ।
ਬਾਈ, ਫਿਲਮ ਦੇ ਇਤਿਹਾਸ ਨਾਲ ਥੋੜੀ ਛੇੜਛਾੜ ਹੁੰਦੀ। ਕਿੱਧਰ?
ਲਓ ਜੀ, ਆ ਰਹੇ ਹਾਂ ਛਿਰਣਾ ਹੀ ਤੇ ਇੱਥੇ ਕਰਾਂਗੇ ਜੀ ਇਸ਼ਨਾਨ। ਚਾਚੇ ਨੇ ਖੋਲ੍ਹ ਲਏ ਕੱਪੜੇ, ਚਾਚਾ ਲੱਗਾ ਡੁਬਕੀ ਮਾਰਨ, ਕਹਿੰਦਾ ਚੱਕ ਦੂ ਫੱਟੇ। ਪਾਣੀ ਇੱਥੇ ਬਹੁਤ ਸਪੀਡ ਨਾਲ ਚੱਲਦਾ।
ਭਾਈ, ਪਾਣੀ ਦਾ ਇੱਕ ਗਲਾ ਹੈ ਸਾਰਾ। ਹੈਂ? ਕਿਆ ਕਹਿੰਦੇ?
ਬਰਫ ਆ, ਬਰਫ। ਉਹ ਬਰਫ ਆ, ਬਰਫ।
ਉਹ ਮੈਂ ਡੁਬਕੀ ਲਾਉਣ ਲੱਗਿਆ, ਲੱਤਾਂ ਸੁੰਨ ਹੋ ਗਈਆਂ। ਮੈਂ ਬਾਹਰ ਆ ਜਾਣਾ ਫਿਰ। ਲਾ ਲਵਾਂ?
ਚੱਲ। ਉਹ ਹਟ ਜਾਣਾ ਨੇ। ਇੱਧਰ ਨੂੰ ਚੱਲਣਾ ਕਿ ਇੱਧਰ ਨੂੰ ਢਾਲ।
ਭਾਈ, ਬਸ।
ਵਾਹ ਜੀ ਵਾਹ, ਆਨੰਦ ਮੰਗਲ।
ਕਹਿੰਦੇ ਵੀ ਨਦੀ 'ਚ ਬਾੜ ਆ ਸਕਦੀ ਆ ਅਚਾਨਕ, ਵੀ ਸ਼ਰਧਾਲੂ ਨਾ ਜਾਵੇ, ਪਰ ਫਿਰ ਵੀ ਜਾਂਦੇ।
ਲਓ ਜੀ, ਇਹ ਵੀ ਲਿਆਂਦੀ ਧੋਣ ਵਾਸਤੇ। पानी में बार दिया गाड़ी को। ਲੈ ਬਈ, ਉਰੇ ਆ ਕੇ ਗਰਮ ਹੋ ਗਿਆ ਪਾਣੀ, ਉਰੇ ਆ ਕੇ ਪਾਣੀ ਗਰਮ ਹੋ ਗਿਆ। ਹੈਂ? ਮਾਰ ਪਾਣੀ, ਆਪਣੀ ਪ੍ਰੈਸ਼ਰ ਮਾਰ ਦੇ ਯਾਰ ਹੱਥਾਂ ਗਲੇ। ਚਾਚਾ ਕਿੱਥੇ ਗਿਆ? ਚਲ, ਬਣ ਗਈ ਗੱਲਬਾਤ। ਲੈਦਰਾਂ 'ਚ ਪਾਣੀ ਪੈ ਗਿਆ, ਲੈਦਰਾਂ 'ਚ, ਮੂਹਰੇ ਲੈਦਰਾਂ। ਉਹ ਯਾਰ, ਜਵਾਕ ਨੰਗਾ ਆ ਗਿਆ ਵਿੱਚ।
ਜਦ ਮੀਂਹ 'ਚ ਪਾਣੀ ਪੈਂਦਾ ਜਾਂ ਹੋਰ ਹੁੰਦਾ, ਜਾਂ ਨਹੀਂ ਪੈਂਦੇ।
ਨਹੀਂ, ਚੱਲ ਮਾਰ ਪਾਣੀ ਮਾਰ। ਉਹ ਵੀ ਲੱਗ ਗਿਆ ਚੜਾਉਣ ਹੁਣ ਲੱਤਾਂ ਜੀਆਂ। ਹਾਂ, ਇਹ ਤਾਂ ਭਾਵੇਂ ਕੱਲ੍ਹ ਤੱਕ ਬੈਠੇ ਰਹੋ ਤੁਸੀਂ। ਚਾਚੇ, ਗਿੱਲਾ ਕਰ ਲਾ ਉਹਨੂੰ, ਮਲ ਲਾ ਉਹਨੂੰ, ਸੁਕਾ ਲੈਣਾ ਆਪਾਂ ਨੇ। ਪਾਣੀ ਪਾਓ ਗੱਲ। ਇਹਦਾ ਵੀ ਸੁੱਕੀ ਜੇ ਸੁਕਾਉਂਦਾ ਤੂੰ ਤਾਂ। ਹਾਂ।
ਉੱਤੇ ਨਾਲ ਗਰਬਾ ਆ ਜਾਣਾ।